ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਜਿਹੜਾ ਮੁੱਖ ਮੰਤਰੀ ਪੰਜਾਬ ਦਾ ਬਿਆਨ ਆਇਆ ਵੀ ਅਸੀਂ ਕਿਸਾਨਾਂ ਨਾਲ ਬੈਠ ਕੇ ਮੀਡੀਆ ਤੇ ਸਾਹਮਣੇ ਚਰਚਾ ਕਰਨਾ ਚਾਹੁੰਦੇ ਹਾਂ, ਅਸੀਂ ਉਸ ਬਿਆਨ ਦਾ ਸਵਾਗਤ ਕਰਦੇ ਹਾਂ ਔਰ ਇਹ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਚੈਲੰਜ ਨੂੰ ਕਬੂਲ ਕਰਦੇ ਹਾਂ ਵੀ ਜਿੱਥੇ ਵੀ ਚਾਹੋ। ਉੱਦਾਂ ਤਾਂ ਅਸੀਂ ਉੱਦਣ ਹੀ ਆਪਣੀਆਂ ਬਾਈਟਾਂ ਦੇ ਦਿੱਤੀਆਂ ਸੀ, ਅਸੀਂ ਉੱਥੇ ਆਉਣ ਨੂੰ ਤਿਆਰ ਹਾਂ, ਜਗ੍ਹਾ ਵੀ ਤੁਹਾਡੀ, ਟਾਈਮ ਵੀ ਤੁਹਾਡਾ। ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਤੁਸੀਂ ਭੱਜੋਗੇ ਇਸ ਗੱਲ ਤੋਂ ਔਰ ਤੁਸੀਂ ਆਪਣੇ ਬਿਆਨ ਤੋਂ ਭੱਜ ਨਿਕਲਣਾ ਹੈਗਾ। ਤੁਹਾਡੀ ਸਰਕਾਰ ਆ, ਵਿਜੀਲੈਂਸ ਤੁਹਾਡੇ ਕੋਲ ਆ, ਜਿਹੜੀ ਤੁਸੀਂ ਇਲਜ਼ਾਮ ਲਾਉਂਦੇ ਜੇ ਕਾਰਵਾਈ ਕਰਕੇ ਵਿਖਾਲਿਆ ਕਰੋ ਜੇ ਤੁਹਾਡੇ ਕੋਲ ਤੱਥ ਸਬੂਤ ਹੈਗੇ ਆ। ਤੇ ਭਗਵੰਤ ਮਾਨ ਦੀ ਸਰਕਾਰ ਪੂਰੀ ਤਰ੍ਹਾਂ ਪੰਜਾਬ ਦੇ ਅੰਦਰ ਲੋਕ ਮਸਲਿਆਂ ਦਾ ਹੱਲ ਕਰਨ ਦੇ ਵਿੱਚ ਨਾਕਾਮਯਾਬ ਰਹੀ ਆ ਔਰ ਜਿਹੜੀ ਨਾਗਪੁਰ ਤੋਂ ਨੀਤੀ ਆ ਰਹੀ ਆ, ਉਹੀ ਨੀਤੀ ਦਿੱਲੀ 'ਚ ਲਾਗੂ ਹੋ ਰਹੀ ਆ ਔਰ ਉਹੀ ਨੀਤੀ ਪੰਜਾਬ ਦੇ ਅੰਦਰ ਲਾਗੂ ਕੀਤੀ ਜਾ ਰਹੀ ਆ। ਜਿਹੜਾ ਹੁਣ ਕਿਹਾ ਜਾਂਦਾ ਸੀ ਵੀ ਇਕੱਤੀ ਤੱਕ ਨਸ਼ਿਆਂ ਦਾ ਖਾਤਮਾ ਕਰ ਦੇਣਾ, ਤਾਂ ਹੁਣ ਤਾਂ ਬਠਿੰਡੇ ਅੰਦਰ ਨਸ਼ਾ ਤਸਕਰਾਂ ਨੇ ਜਿਹੜੇ ਨਸ਼ੇ ਦੇ ਖਿਲਾਫ ਲੜਨ ਵਾਲੀ ਆਮ ਜਨਤਾ ਉਹਦੀਆਂ ਲੱਤਾਂ ਤੋੜ ਦਿੱਤੀਆਂ। ਕੱਲ੍ਹ ਵੀ ਨਸ਼ੇ ਦੀ ਓਵਰਡੋਜ਼ ਨਾਲ ਪੰਜਾਬ ਦੇ ਨੌਜਵਾਨ ਮਰੇ, ਅੱਜ ਵੀ ਪਿੰਡਾਂ ਵਿੱਚ ਨਸ਼ਾ ਜਿਉਂ ਦਾ ਤਿਉਂ ਆ ਰਿਹਾ ਹੈਗਾ। ਇਸ ਕੰਮ ਤੋਂ ਬੇਰੁਜ਼ਗਾਰੀ ਸਿਖਰ ਦੀ ਹੈਗੀ ਆ। ਔਰ ਜਿਵੇਂ ਤੁਹਾਡੇ ਇੱਕ ਕੇਸ 'ਚ ਆ ਰਿਹਾ ਵੀ ਜਿਹੜਾ ਨਸ਼ਾ ਤਸਕਰ ਸੀਗਾ ਉਹਨੇ ਹਜ਼ਾਰ ਰੁਪਈਏ ਦਿਹਾੜੀ ਤੇ, ਇਹ ਤੁਹਾਡੀ ਸਰਕਾਰ ਦੀ ਪੁਸ਼ਟੀ ਰਿਪੋਰਟ ਆ, ਵੀ ਅੱਗੇ ਨੌਜਵਾਨ ਰੱਖੇ ਹੋਏ ਕੰਮ ਕਰਨ ਨੂੰ। ਇਹ ਬੇਰੁਜ਼ਗਾਰੀ ਨੂੰ ਦੱਸਦੇ ਆ ਨਾ ਵੀ ਬੇਰੁਜ਼ਗਾਰੀ ਕਿੰਨੀ ਹੈ, ਬੇਰੁਜ਼ਗਾਰੀ ਨੂੰ ਵੀ ਤੁਸੀਂ ਖਤਮ ਨਹੀਂ ਕਰ ਸਕੇ। ਇਹ ਤੋਂ ਗਾਹਾਂ ਚਾਹੇ ਤੁਸੀਂ ਕਹਿੰਦੇ ਸੀ ਵੀ ਅਸੀਂ ਸੈਂਡ ਮਾਫੀਆ, ਰੇਤ ਦਾ ਮਾਫੀਆ ਖਤਮ ਕਰਨਾ, ਹੁਣ ਤੁਹਾਡਾ ਪੈਦਾ ਕੀਤਾ ਹੋਇਆ ਮਾਫੀਆ ਆ ਗਿਆ। ਨਾ ਤੁਹਾਡੇ ਕੋਲ ਕੇਬਲ ਨੈਟਵਰਕ ਦਾ ਮਾਫੀਆ ਖਤਮ ਹੋ ਸਕਿਆ ਜਿਉਂ ਦਾ ਤਿਉਂ ਆ। ਤੁਸੀਂ ਬੱਸ ਮਾਫੀਆ ਦਾ ਖਤਮ ਕਰਨ ਦਾ ਇਲਜ਼ਾਮ ਲਾਉਂਦੇ ਸੀ, ਤੁਹਾਡੀ ਸਰਕਾਰ ਵੇਲੇ ਕੋਈ ਵੀ ਨਵੀਆਂ ਬੱਸਾਂ ਨਹੀਂ ਪਈਆਂ ਹੈਗੀਆਂ, ਸਗੋਂ ਗਿਣਤੀ ਘਟੀ ਹੈਗੀ। ਸੋ ਬੱਸ ਮਾਫੀਆ ਤੁਹਾਡੀ ਸਰਕਾਰ 'ਚ ਵਧਿਆ ਹੈਗਾ, ਘਟਿਆ ਨਹੀਂ ਹੈਗਾ। ਜਿੱਥੋਂ ਤੱਕ ਖੇਤੀ ਸੰਕਟ ਦਾ ਹੱਲ ਕਰਨਾ ਸੀ, ਨਾਕਾਮਯਾਬ ਰਹੇ। ਨਾ ਤੁਸੀਂ ਕਿਸੇ ਫਸਲਾਂ ਤੇ ਐਮਐਸਪੀ ਸਾਨੂੰ ਲੀਗਲ ਗਰੰਟੀ ਕਾਨੂੰਨ ਦੇ ਸਕੇ, ਨਾ ਤੁਸੀਂ ਕਿਸਾਨਾਂ ਨੂੰ ਕਰਜ਼ ਮੁਕਤ ਕਰ ਸਕੇ। ਯਾਨੀ ਕਿ ਨਾਕਾਮਯਾਬ ਸਰਕਾਰ ਨਾਕਾਮੀਆਂ ਲੁਕਾਉਣ ਵਾਸਤੇ ਹੁਣ ਜਿਹੜੇ ਹਕੀਕੀ ਮਾਇਨਿਆਂ ਵਿੱਚ ਕਿਸਾਨ ਜਿਹੜਾ ਤੁਹਾਡੇ ਅੱਖਾਂ ਦੇ ਸਾਹਮਣੇ ਰੋੜਾ ਰੜਕਦੇ ਨੇ ਵੀ ਇਹੀ ਹਕੀਕੀ ਰੂਪ ਵਿੱਚ, ਕਿਉਂਕਿ ਅਸੀਂ ਟਵੀਟਾਂ ਤੇ ਵਿਰੋਧ ਕਰਨ ਵਾਲੇ ਨਹੀਂ, ਬਿਆਨ ਤੇ ਵਿਰੋਧ ਕਰਨਾ ਸੀ, ਜ਼ਮੀਨ ਤੇ ਖੜ੍ਹ ਕੇ ਜੋ ਡੈਮੋਕ੍ਰੇਸੀ ਵਿੱਚ ਵਿਸ਼ਵਾਸ ਰੱਖ ਕੇ ਜਦੋਂ ਤੁਸੀਂ ਪਿੰਡਾਂ 'ਚ ਆ ਰਹੇ ਹੋ, ਤੁਹਾਡੇ ਐਮਐਲਏ ਆ ਰਹੇ ਆ, ਤੁਹਾਡੇ ਐਮਪੀ ਆ ਰਹੇ ਆ, ਤੁਹਾਡੇ ਮੰਤਰੀ ਆ ਰਹੇ, ਪੀਸਫੁਲੀ ਢੰਗ ਨਾਲ ਸਵਾਲ ਕਰਦੇ ਆ, ਸਾਡੇ ਸਵਾਲਾਂ ਦੇ ਜਵਾਬ ਨਹੀਂ ਹੈਗੇ।
ਇਹਨਾਂ ਮੁੱਦਿਆਂ ਨੂੰ ਲੈ ਕੇ ਜਿਹੜੇ ਮੈਂ ਗਿਣਾਏ ਆ, ਔਰ ਸ਼ੰਭੂ ਤੇ ਖਨੌਰੀ ਦੇ ਮੋਰਚੇ 'ਚ ਪਾਪ ਕਮਾ ਕੇ ਤੁਸੀਂ ਜਿਵੇਂ ਤਸ਼ੱਦਦ ਜ਼ਬਰ ਢਾਹ ਕੇ ਤੁਸੀਂ ਕਿਸਾਨ ਖਦੇੜੇ ਆ, ਤੁਹਾਡੇ ਕੋਲ ਜਵਾਬ ਨਹੀਂ ਹੈਗਾ। ਐਸਕੇਐਮ ਦੀ ਮੀਟਿੰਗ ਜੋ ਤੁਸੀਂ ਭੱਜ ਗਏ ਔਰ ਜੋ ਕੁਝ ਉਦੋਂ ਬੋਲਿਆ ਥੋਥੋਂ ਜਵਾਬ ਨਹੀਂ ਹੈਗਾ। ਚੌਂਤੇ ਵਾਲੇ ਸਕੂਲ ਦੇ ਸਟਾਫ ਨਾਲ ਜੋ ਕੁਝ ਤੁਸੀਂ ਕੀਤਾ ਉਹ ਤੁਹਾਡੇ ਕੋਲ। ਤੇ ਹੁਣ ਜਿਹੜਾ ਬਠਿੰਡੇ ਅੰਦਰ ਕਨਸੋਹਾ ਪਿੰਡ ਦੱਸਿਆ ਜਾ ਰਿਹਾ, ਜਿੱਥੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਤੁਸੀਂ ਬੀਕੇਯੂ ਸਿੱਧੂਪੁਰ ਦੇ ਕਾਕਾ ਸਿੰਘ ਕੋਟਲਾ ਸਮੇਤ ਸੈਂਕੜੇ ਕਿਸਾਨਾਂ ਤੇ ਪੁਲਿਸ ਜ਼ਬਰ ਢਾਹ ਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਹੋਇਆ ਵਾ ਔਰ ਉਹ ਲੰਮੀਆਂ ਭੁੱਖ ਹੜਤਾਲਾਂ ਤੇ ਆ, ਇਹਦੀ ਵੀ ਨਿੰਦਿਆ ਕਰਦੇ ਆ ਔਰ ਮੰਗ ਕਰਦੇ ਆ ਵੀ ਸਾਨੂੰ ਮਜਬੂਰ ਨਾ ਕਰਿਓ ਤਿੱਖਾ ਅੰਦੋਲਨ ਕਰਨ ਲਈ, ਉਹ ਬੰਦੇ ਤੁਰੰਤ ਰਿਹਾ ਕਰੋ, ਇਹ ਠੀਕ ਨਹੀਂ ਹੈਗਾ। ਸੋ ਪੰਜਾਬ ਅੰਦਰ ਜੇ ਮਜ਼ਦੂਰ ਜ਼ਿਲ੍ਹਾ ਕੇਂਦਰਾਂ ਤੇ ਪ੍ਰਦਰਸ਼ਨ ਕਰਨਾ ਚਾਹੁੰਦੇ ਸੀ, ਮਜ਼ਦੂਰ ਲੀਡਰਾਂ ਦੀਆਂ ਘਰਾਂ ਚੋਂ ਗ੍ਰਿਫਤਾਰੀਆਂ ਹੋ ਗਈਆਂ। ਤੁਹਾਡਾ ਜਿਹੜਾ ਅਸੀਂ ਕਹਿੰਦੇ ਨਾ ਪੁਲਿਸ ਰਾਜ ਨੂੰ ਵਿੱਚ ਪੰਜਾਬ ਬਦਲਿਆ, ਉਹਦੀਆਂ ਨਿਸ਼ਾਨੀਆਂ ਨੇ ਵੀ ਪੁਲਿਸ ਦਾ ਰਾਜ ਕਰਤਾ। ਸੋ ਇਸ ਕਰਕੇ ਮੁੱਖ ਮੰਤਰੀ ਸਾਹਿਬ ਦੇ ਬਿਆਨ ਨੂੰ ਅਸੀਂ ਕਹਿੰਦੇ ਵੀ ਸਾਨੂੰ ਚੈਲੰਜ ਕਬੂਲ ਹੈ, ਜਿੱਥੇ ਮਰਜ਼ੀ ਆਉਣਾ ਆਓ, ਔਰ ਕੇਂਦਰ ਦੀਆਂ ਪੂਰੀਆਂ ਚਾਲਾਂ ਦੇ ਨਾਲ ਰਲ ਕੇ ਸਾਡਾ ਮੁੱਖ ਮੰਤਰੀ ਚਾਲਾਂ ਚੱਲ ਰਿਹਾ ਹੈਗਾ ਵਾ ਔਰ ਪੂਰੀ ਤਰ੍ਹਾਂ ਕਾਰਪੋਰੇਟ ਦਾ ਏਜੰਡਾ ਕੇਂਦਰ ਤੇ ਪੰਜਾਬ ਜੰਮ ਕਰ ਲਾਗੂ ਕਰ ਰਿਹਾ। ਜਿਹੜਾ ਪਾਣੀ ਪ੍ਰਦੂਸ਼ਣ ਰੋਕਥਾਮ ਤੇ ਨਿਯੰਤਰਣ ਸੋਧ ਐਕਟ ਦੋ ਹਜ਼ਾਰ ਹੁਣ ਪੱਚੀ ਜਿਹੜਾ ਵਾ ਇਹਨਾਂ ਨੇ ਚੌਵੀ ਪਾਸ ਕੀਤਾ, ਪੱਚੀ ਜਿਹੜਾ ਉੱਨੀ ਸੌ ਚੁਹੱਤਰ ਵਾਲਾ ਸੀ ਭਾਜਪਾ ਨੇ ਕੇਂਦਰ 'ਚ ਪਾਸ ਆ, ਕੇਂਦਰ ਦੀ ਕੋਈ ਸਰਕਾਰ ਨੇ ਪਾਸ ਨਹੀਂ ਕੀਤਾ। ਪਹਿਲੋਂ ਪੰਜਾਬ ਦੇ ਮੁੱਖ ਮੰਤਰੀ ਨੇ ਧਰੋਹ ਕਮਾਇਆ, ਪੰਜਾਬ ਅੰਦਰ ਗੰਦਾ ਪਾਣੀ ਪਾਉਣ ਵਾਲਿਆਂ ਨੂੰ ਛੇ ਸਾਲ ਦੀ ਸਜ਼ਾ ਤੋਂ ਮੁਕਤੀ ਕਰ ਦਿੱਤੀ। ਇਹ ਤੋਂ ਅਗਾਂਹ ਜਿਹੜੀਆਂ ਵੀ ਭਾਰਤਮਾਲਾ ਯੋਜਨਾ ਤਾਂ ਸੜਕਾਂ ਨਿਕਲ ਰਹੀਆਂ, ਕਿਸਾਨਾਂ ਨੂੰ ਕੁੱਟ ਕੇ ਜਬਰੀ ਪੁਲਿਸ ਰਾਹੀਂ ਉਹਨਾਂ ਤੇ ਕਬਜ਼ੇ ਲਏ ਜਾ ਰਹੇ, ਗੈਸ ਪਾਈਪਾਂ ਲੰਘਾਈਆਂ ਜਾ ਰਹੀਆਂ। ਪੰਜਾਬੀ ਇਸ ਜ਼ਬਰ ਦਾ ਮੂੰਹ ਤੋੜਵਾਂ ਜਵਾਬ ਦੇਣਗੇ ਔਰ ਅਸੀਂ ਕੇਐਮਐਮ ਵੱਲੋਂ ਜੋ ਜ਼ਬਰ ਪੰਜਾਬ ਅੰਦਰ ਹੋ ਰਿਹਾ ਉਹਦੀ ਵੀ ਨਿੰਦਿਆ ਕਰਦੇ ਹਾਂ, ਗ੍ਰਿਫਤਾਰ ਕਿਸਾਨਾਂ ਦੀ ਰਿਹਾਈ ਦੀ ਮੰਗ ਕਰਦੇ ਹਾਂ ਔਰ ਤੁਹਾਡੇ ਚੈਲੰਜ ਨੂੰ ਕਬੂਲ ਕਰਦੇ ਹਾਂ, ਜਦੋਂ ਮਰਜ਼ੀ ਸੱਦ ਲਿਓ। ਧੰਨਵਾਦ।